ਬਾਹਰਲੇ ਮੁਲਕ ਤੋਂ ਪੁੱਤ ਕਈਆਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਜਦੋਂ ਆਪਣੀ ਮਾਂ ਨੂੰ ਦੇਖਦਾ ਤੇ ਮਾਂ ਦੇ ਪੈਰਾਂ ਵਿੱਚ ਡਿੱਗ ਪੈਂਦਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁੱਤ ਦਸਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਜਦੋਂ ਆਪਣੀ ਮਾਂ ਨੂੰ ਦੇਖਦਾ ਤੇ ਮਾਂ ਦੇ ਪੈਰਾਂ ਵਿੱਚ ਡਿੱਗ ਪੈਂਦਾ ਤੇ ਭੁੱਬਾਂ ਮਾਰ ਕੇ ਰੋਣ ਲੱਗ ਪੈਂਦਾ। ਵੀਡੀਓ ਦੇਖ ਕੇ ਲੂੰ ਕੰਡਾ ਖੜਾ ਹੋ ਗਿਆ ਤੇ ਮਾਂ ਵੀ ਭਾਵੁਕ ਹੋ ਜਾਂਦੀ ਹੈ। ਬਹੁਤ ਔਖਾ ਹੈ ਇੰਨੇ ਸਾਲ ਆਪਣੇ ਮਾਂ ਪਿਓ ਤੋਂ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹਾਏ ਸੋਹਣਿਆ ਓਏ, ਭਾਵੇਂ ਹੋਰ ਸਾਰਾ ਜੱਗ ਵਸਦਾ ਓਏ ਭਾਵੇਂ।